ਯੂਨੀਵਰਸਿਟੀ ਪੰਜਾਬ ਹੱਥੋਂ ਖੋਹੀ ਜਾ ਰਹੀ ਆ। ਕਾਫੀ ਸਮੇਂ ਤੋਂ ਸੈਨੇਟ ਦੀਆਂ ਚੋਣਾਂ ਹੀ ਨਹੀਂ ਕਰਵਾਈਆਂ ਜਾ ਰਹੀਆਂ ਸੀ। ਹਕੂਮਤ ਨੇ ਪੰਜਾਬੀ ਬੋਲੀ ਆਧਾਰਿਤ ਪੰਜਾਬੀ ਸੂਬਾ ਬਣਾਉਣ ਤੋਂ ਕੋਰੀ ਨਾਂਹ ਕਰ ਦਿੱਤੀ। ਵਿਦਿਆਰਥੀ ਕਹਿ ਰਹੇ ਕਿ ਚੋਣਾਂ ਕਰਵਾਓ, ਚੋਣਾਂ ਦਾ ਐਲਾਨ ਕਰੋ। ਕੇਂਦਰ ਸਰਕਾਰ ਸੈਨੇਟ ਕਿਉਂ ਭੰਗ ਕਰਨਾ ਚਾਹੁੰਦੀ ਆ? ਯੂਨੀਵਰਸਿਟੀ ਦਾ ਜਿਹੜਾ ਰੌਲਾ ਬਹੁਤ ਵੱਡੇ ਪੱਧਰ ਤੇ ਪੈ ਚੁੱਕਾ। ਅਸਲ ਵਿੱਚ ਇਸ ਸਾਰੀ ਘਟਨਾ ਦਾ ਮੁੱਢ ਕਿੱਥੋਂ ਬੱਝਦਾ? ਕੇਂਦਰ ਨੇ ਸੈਨੇਟ ਹੀ ਭੰਗ ਕਰ ਦਿੱਤੀ। ਜੋ ਚਿੱਤ ਆਊਗਾ ਉਹੀ ਕਰੂਗੀ, ਭਾਵੇਂ ਅਕਾਲੀ ਦਲ ਹੋਵੇ, ਭਾਵੇਂ ਕਾਂਗਰਸ ਹੋਵੇ, ਭਾਵੇਂ ਕੋਈ ਵੀ XYZ party ਹੋਵੇ। ਇਸ ਜ਼ੁਲਮੀ ਹਨੇਰੀ ਨੂੰ, ਇਸ ਧੱਕੇਸ਼ਾਹੀ ਨੂੰ, ਇਸ ਡਿਕਟੇਟਰਸ਼ਿਪ ਨੂੰ ਜੇ ਕਿਸੇ ਨੇ ਚੁਣੌਤੀ ਦਿੱਤੀ ਆ ਤਾਂ ਪੰਜਾਬ ਨੇ। ਕੇਂਦਰ ਨੂੰ ਪਰੇਸ਼ਾਨੀ ਆਉਂਦੀ ਸੀ। ਇਸ ਰੋਹ ਨੇ ਅੱਜ ਦਾ ਦਿਨ ਚੁਣਿਆ ਆਪਣੇ ਆਪ ਨੂੰ ਸਮੂਹਿਕ ਰੂਪ ਵਿੱਚ ਪੇਸ਼ ਕਰਨ ਵਾਸਤੇ। ਅੱਜ 10 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਕਾਲ ਦਿੱਤੀ ਗਈ ਸੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ, ਪੰਜਾਬ ਪ੍ਰਸਤ ਜਥੇਬੰਦੀਆਂ ਨੂੰ, ਪੰਥਕ ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਕਿ ਅੱਜ ਸਾਰੇ ਜਾਣੇ ਯੂਨੀਵਰਸਿਟੀ ਪਹੁੰਚੋ, ਕਿਉਂਕਿ ਯੂਨੀਵਰਸਿਟੀ ਪੰਜਾਬ ਹੱਥੋਂ ਖੋਹੀ ਜਾ ਰਹੀ ਆ। ਕਿਵੇਂ? ਸੈਨੇਟ ਨੂੰ ਭੰਗ ਕਰਕੇ, ਜਿਹਦੇ ਬਾਰੇ ਆਪਾਂ ਪਿਛਲੇ ਕਾਫੀ ਦਿਨਾਂ ਤੋਂ ਸੁਣਦੇ ਆ ਰਹੇ ਹਾਂ। ਸੈਨੇਟ ਹੁੰਦੀ ਆ ਜਿਵੇਂ ਪੰਜਾਬ ਦੀ ਵਿਧਾਨ ਸਭਾ, ਉਵੇਂ ਸੈਨੇਟ ਹੁੰਦੀ ਆ। ਇਹਦੇ 91 ਮੈਂਬਰ ਹੁੰਦੇ ਆ। ਸੋ ਜਿਹੜਾ ਵੀ ਕੁਝ ਯੂਨੀਵਰਸਿਟੀ ਵਿੱਚ ਹੋਣਾ ਹੁੰਦਾ, ਉਹ ਸਭ ਤੋਂ ਪਹਿਲਾਂ ਸੈਨੇਟ ਵਿੱਚੋਂ ਪਾਸ ਹੁੰਦਾ। ਜਿਵੇਂ ਪੰਜਾਬ ਵਿੱਚ ਜੇ ਕੋਈ ਨਵਾਂ ਕਾਨੂੰਨ ਲਾਗੂ ਹੋਣਾ ਹੋਵੇ ਜਾਂ ਕਿਸੇ ਕਾਨੂੰਨ ਵਿੱਚ ਕੋਈ ਸੋਧ ਕੀਤੀ ਜਾਣੀ ਹੋਵੇ, ਤਾਂ ਉਹ ਵਿਧਾਨ ਸਭਾ 'ਚ ਪਾਸ ਹੁੰਦੀ ਆ। ਇਸੇ ਤਰੀਕੇ ਨਾਲ ਹੀ ਯੂਨੀਵਰਸਿਟੀ ਵਿੱਚ ਜਿਹੜਾ ਵੀ ਕੁਝ ਹੋਣਾ ਹੁੰਦਾ, ਸਭ ਤੋਂ ਪਹਿਲਾਂ ਸੈਨੇਟ ਵਿੱਚੋਂ ਪਾਸ ਹੁੰਦਾ। ਤੇ ਜਿਹੜੀ ਸਿੰਡੀਕੇਟ ਹੁੰਦੀ ਆ, ਉਹ ਕੈਬਨਿਟ ਵਾਂਗ ਹੁੰਦੀ ਆ। ਸੋ ਕਈ ਵਾਰੀ ਸਿੰਡੀਕੇਟ ਦੇ ਲਏ ਹੋਏ ਫੈਸਲੇ ਜਿਹੜੇ ਯੂਨੀਵਰਸਿਟੀ ਦੇ ਪੱਖ ਵਿੱਚ ਨਹੀਂ ਸੀ, ਜਾਂ ਕਹਿ ਲਓ ਕਿ ਸੈਨੇਟ ਨੂੰ ਨਹੀਂ ਸਹੀ ਲੱਗੇ, ਤਾਂ ਉਹ ਸੈਨੇਟ ਰੱਦ ਕਰ ਦਿੰਦੀ ਰਹੀ। ਸੈਨੇਟ ਵਿੱਚ ਹੁੰਦਾ ਕੌਣ ਆ? ਸੈਨੇਟ ਵਿੱਚ ਸਾਬਕਾ ਵਿਦਿਆਰਥੀ, ਉੱਥੇ ਪੜ੍ਹ ਰਹੇ ਵਿਦਿਆਰਥੀ, ਇੱਥੋਂ ਤੱਕ ਕਿ ਪੰਜਾਬ ਸਰਕਾਰ ਦੇ ਚੁਣੇ ਹੋਏ ਨੁਮਾਇੰਦੇ ਵੀ ਸ਼ਾਮਲ ਹੁੰਦੇ ਆ। ਜੇ ਤੁਸੀਂ ਸੋਚੋ ਕਿ ਇਕੱਲੀ ਕੇਂਦਰ ਸਰਕਾਰ ਹੀ ਜ਼ਿੰਮੇਵਾਰ ਆ ਇਸ ਸੈਨੇਟ ਨੂੰ ਭੰਗ ਕਰਨ ਵਾਸਤੇ, ਤਾਂ ਨਹੀਂ। ਅੰਦਰ ਖਾਤੇ ਪੰਜਾਬ ਸਰਕਾਰ ਵੀ ਮਿਲੀ ਹੋਈ ਆ, ਹੁਣ ਵਾਲੀ ਵੀ, ਪਿਛਲੀਆਂ ਵੀ, ਸਾਰਿਆਂ ਦੀ ਮਿਲੀ ਭੁਗਤ ਨਾਲ ਹੀ ਇਹ ਸਾਰਾ ਕੁਝ ਹੁੰਦਾ ਪਿਆ। ਕਿਉਂਕਿ ਜਦੋਂ ਵੀ ਸੈਨੇਟ ਦੀ ਬੈਠਕ ਬੈਠਦੀ ਸੀ, ਪੰਜਾਬ ਸਰਕਾਰ ਦੇ ਨੁਮਾਇੰਦੇ ਉੱਥੇ ਪਹੁੰਚਦੇ ਨਹੀਂ ਸੀ। ਸੋ ਇਸ ਢੰਗ ਨਾਲ ਕੇਂਦਰ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਕਿ ਸੈਨੇਟ ਨੂੰ ਭੰਗ کیتا جاندا، جیہدے پچھے روہ اٹھیا تے اس روہ نے اج دا دن چنیا اپنے آپ نوں سموہک روپ وچ پیش کرن واسطے۔ اس روہ دی، اس سنگھرش دی جیہڑی جتھے بندی مکھ طور تے اگوائی کردی پئی آ، اوہ آ ساتھ، جیہدے مکھ چہرے ججھار سنگھ تے سٹوڈنٹ کونسل دے نویں چنے گرسکھ وائس پریزیڈنٹ اشمیت سنگھ آ۔ اس سارے سنگھرش دی اگوائی ایہہ کر رہے آ۔ اصل وچ اس ساری گھٹنا دا مڈھ کتھوں بجدا، آپاں اوتھوں شروعات کریے۔ اس گھٹنا دا مڈھ بجدا 1947 توں، 1947 دی ونڈ توں۔ 1947 دی ونڈ توں بعد بھارت وچ بولی آدھارت صوبے بنائے گئے، پر بھارتی حکومت نے پنجابی بولی آدھارت پنجابی صوبہ بناؤن توں کوری ناں کر دتی۔ 1956 تک بھارت دے باقی سارے صوبے بن گئے، پر پنجابی صੂਬਾ نہیں سی بنیا۔ 10 ਸਾਲ ਪੰਜਾਬੀ ਨੇ ਲੰਮਾ ਸੰਘਰਸ਼ ਲੜਿਆ, ਅਥਾਹ ਜੇਲ੍ਹਾਂ ਭੁਗਤੀਆਂ, ਕੁਰਬਾਨੀਆਂ ਦਿੱਤੀਆਂ। ਕਾਕਾ ਇੰਦਰਜੀਤ ਸਿੰਘ, ਜਿਹਦੀ ਉਮਰ ਮਹਿਜ਼ 10 ਸਾਲ ਸੀ, ਉਹਨੂੰ ਸਿਰਫ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਤੇ ਜਿਉਂਦੇ ਜੀ ਖੂਹ ਵਿੱਚ ਸੁੱਟ ਕੇ ਮਾਰ ਦਿੱਤਾ ਗਿਆ। ਐਡੇ ਸੰਘਰਸ਼ ਤੋਂ ਬਾਅਦ, ਇੰਨੀਆਂ ਕੁਰਬਾਨੀਆਂ ਤੋਂ ਬਾਅਦ ਪੰਜਾਬੀ ਸੂਬਾ ਹੋਂਦ ਵਿੱਚ ਆਇਆ, ਉਹ ਵੀ ਲੂਲਾ ਤੇ ਲੰਗੜਾ। ਕਿਵੇਂ? ਕਿਉਂਕਿ ਜਿਹੜਾ ਪੰਜਾਬ ਦਾ ਮੁੱਖ ਰਿਸੋਰਸ ਸੀ, ਜਿੱਥੋਂ ਪੰਜਾਬ ਨੂੰ ਇਨਕਮ ਆਉਣੀ ਸੀ, ਰਿਸੋਰਸ ਭਾਵ ਪਾਣੀ, ਉਹ ਕੇਂਦਰ ਨੇ ਆਪਣੇ ਥੱਲੇ ਰੱਖ ਲਿਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾ ਕੇ, ਜਿਹਦੇ ਵਿੱਚ ਕੋਈ ਥੋੜ੍ਹੀ ਬਹੁਤੀ ਪੰਜਾਬ ਦੀ ਹਿੱਸੇਦਾਰੀ ਰੱਖੀ ਗਈ, ਜਿਹਨੂੰ ਹੌਲੀ ਹੌਲੀ ਸਮੇਂ ਦੇ ਨਾਲ ਨਾਲ ਖਤਮ ਕਰ ਦਿੱਤਾ ਗਿਆ। ਤੁਹਾਨੂੰ ਪਤਾ ਹੀ ਹੈ ਕਿ ਪਿੱਛੇ ਜਿਹੇ ਮੁੱਖ ਮੰਤਰੀ ਭਗਵੰਤ ਮਾਨ ਨੇ ਉੱਥੇ ਜਿੰਦਰੇ ਮਾਰ ਦਿੱਤੇ ਸੀ। ਨੁਕਸਾਨ ਕੀ ਹੋਇਆ ਪੰਜਾਬ ਦੀ ਹਿੱਸੇਦਾਰੀ ਖਤਮ ਕਰਨ ਦਾ? ਪਿੱਛੇ ਜਿਹੇ ਜਿਹੜੇ ਪੰਜਾਬ 'ਚ ਹੜ੍ਹ ਆਏ, ਉਹਦੇ ਬਾਰੇ ਕਈ ਇੰਜੀਨੀਅਰਸ ਤੇ ਕਈ ਸਾਬਕਾ ਅਧਿਕਾਰੀਆਂ ਨੇ ਦਾਅਵਾ ਕੀਤਾ ਕਿ ਮੈਨ ਮੇਡ ਆ, ਕੁਦਰਤੀ ਨਹੀਂ। ਪੰਜਾਬ ਨੂੰ ਐਡੀ ਵੱਡੀ ਮਾਰ ਮਾਰੀ ਗਈ, ਉਹ ਵੀ ਪੰਜਾਬ ਦੇ ਪਾਣੀ ਨਾਲ ਹੀ। ਦੂਜੀ ਗੱਲ, 1966 ਦੀ ਵੰਡ ਵਿੱਚ, ਜਾਂ ਕਹਿ ਲਓ ਕਿ 1966 ਵਿੱਚ ਜਦੋਂ ਪੰਜਾਬ ਵੰਡਿਆ, ਤਾਂ ਕਈ ਪੰਜਾਬੀ ਬੋਲਦੇ ਇਲਾਕੇ ਪੰਜਾਬ ਨਾਲੋਂ ਤੋੜ ਦਿੱਤੇ ਗਏ, ਜਿਵੇਂ ਕਿ ਸ਼ਿਮਲਾ, ਕੁੱਲੂ ਮਨਾਲੀ, ਡਲਹੌਜੀ ਤੇ ਹੋਰ ਵੀ ਕਈ। ਜੇ ਸਿੱਖਾਂ ਨੇ ਮੰਗ ਕੀਤੀ ਕਿ ਇਹ ਇਲਾਕੇ ਪੰਜਾਬੀ ਬੋਲਦੇ ਆ ਤੇ ਸਾਨੂੰ ਵਾਪਸ ਦਿੱਤੇ ਜਾਣ ਤੇ ਨਾਲ ਚੰਡੀਗੜ੍ਹ ਵੀ ਦਿੱਤਾ ਜਾਵੇ, ਤਾਂ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਕਿਹਾ ਕਿ ਤੁਸੀਂ ਅਬੋਹਰ ਤੇ ਫਾਜ਼ਿਲਕਾ ਹਰਿਆਣਾ ਨੂੰ ਦੇ ਦਿਓ, ਜੇ ਇਹ ਇਲਾਕੇ ਵਾਪਸ ਲੈਣੇ ਆ। ਇੱਕ ਪਿੰਡ ਜਿਹਦਾ ਨਾਂ ਕੰਦੂ ਖੇੜਾ ਸੀ, ਉਹਦਾ ਉਸ ਸਮੇਂ ਬਹੁਤ ਰੌਲਾ ਪਿਆ ਸੀ, ਕਿਉਂਕਿ ਜੇ ਕੰਦੂ ਖੇੜਾ ਹਰਿਆਣੇ ਵਿੱਚ ਜਾਂਦਾ ਸੀ ਤਾਂ ਉਹਦੇ ਨਾਲ 83 ਹੋਰ ਪਿੰਡ ਹਰਿਆਣੇ ਵਿੱਚ ਚਲੇ ਜਾਣੇ ਸੀ, ਕਿਉਂਕਿ ਉਹਦੀ ਜੀਓਗ੍ਰਾਫਿਕਲ ਲੋਕੇਸ਼ਨ ਹੀ ਕੁਛ ਐਵੇਂ ਦੀ ਸੀ। ਪਰ ਕੰਦੂ ਖੇੜਾ ਵਾਸੀਆਂ ਨੇ ਪੰਜਾਬ ਨਾਲ ਰਹਿਣ ਦਾ ਅਹਿਦ ਕਰ ਲਿਆ, ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਮਾਂ ਬੋਲੀ, ਜਾਂ ਕਹਿ ਲਓ ਕਿ ਆਪਣੀ ਬੋਲੀ ਪੰਜਾਬੀ ਲਿਖਵਾ ਕੇ ਪੰਜਾਬ ਦਾ ਹਿੱਸਾ ਬਣੇ। ਇਸ ਤਰੀਕੇ ਨਾਲ ਇਹ ਲੜਾਈ ਉਦੋਂ ਤੋਂ ਹੀ ਚੱਲਦੀ ਆ ਰਹੀ ਆ।
ਬੇਸ਼ੱਕ ਕੇਂਦਰ ਨੇ ਚੰਡੀਗੜ੍ਹ ਤਾਂ ਕੀ ਦੇਣਾ ਸੀ, ਸਗੋਂ ਹੌਲੀ-ਹੌਲੀ ਚੰਡੀਗੜ੍ਹ ਤੋਂ ਪੰਜਾਬ ਦੇ ਦਾਅਵੇਦਾਰੀ ਖਤਮ ਕਰਨ ਲੱਗ ਪਏ, ਬਿਲਕੁਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਾਂਗੂ। ਪੰਜਾਬ ਯੂਨੀਵਰਸਿਟੀ, ਜਿਹੜੀ ਕਿ ਚੰਡੀਗੜ੍ਹ ਤੇ ਪੰਜਾਬ ਦੇ ਦਾਅਵੇ ਦਾ ਉਘੜਵਾਂ ਰੂਪ ਆ, ਉਹਨੂੰ ਖਤਮ ਕਰਨ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਆ। ਸਭ ਤੋਂ ਅਹਿਮ ਗੱਲ ਕਿ ਇਹ ਯੂਨੀਵਰਸਿਟੀ ਮੁਲਕ ਦੀਆਂ ਦੂਜੀਆਂ ਯੂਨੀਵਰਸਿਟੀਆਂ ਦੀ ਤਰਜ਼ ਮੁਤਾਬਕ ਸਰਕਾਰ ਦੇ ਫੰਡ ਨਾਲ ਨਹੀਂ ਬਣੀ। 1882 ਵਿੱਚ ਜਦੋਂ ਗੋਰਿਆਂ ਨੇ ਕਲਕੱਤੇ ਸਮੇਤ ਕਈ ਸ਼ਹਿਰਾਂ ਵਿੱਚ ਆਪਣੀ ਐਜੂਕੇਸ਼ਨ ਫੈਲਾਉਣ ਵਾਸਤੇ ਕਾਲਜ ਤੇ ਯੂਨੀਵਰਸਿਟੀਆਂ ਬਣਾਏ, ਪਰ ਉਸ ਸਮੇਂ ਉਹਨਾਂ ਨੇ ਪੰਜਾਬ ਵਿੱਚ ਯੂਨੀਵਰਸਿਟੀ ਬਣਾਉਣ ਤੋਂ ਕੋਰੀ ਨਾਂਹ ਕਰ ਦਿੱਤੀ, ਜਿਸ ਤੋਂ ਬਾਅਦ ਪੰਜਾਬ ਵਾਸੀਆਂ ਨੇ ਆਪਣੇ ਘਰਾਂ ਚੋਂ ਆਪਣੀ ਜਮ੍ਹਾਂ ਪੂੰਜੀ ਲਿਆ ਕੇ ਇਸ ਯੂਨੀਵਰਸਿਟੀ ਨੂੰ ਬਣਾਇਆ। ਪਹਿਲਾਂ ਲਾਹੌਰ ਵਿੱਚ ਬਣਾਇਆ, ਫਿਰ ਵੰਡ ਤੋਂ ਬਾਅਦ ਇੱਧਰ ਉਸਾਰਿਆ ਗਿਆ। ਇਸ ਤਰ੍ਹਾਂ ਇਹ ਯੂਨੀਵਰਸਿਟੀ ਨਿਰੋਲ ਪੰਜਾਬ ਤੇ ਪੰਜਾਬ ਵਾਸੀਆਂ ਦੀ ਅਮਾਨਤ ਆ। 1966 ਵਿੱਚ ਹੋਏ ਪੰਜਾਬ ਦੇ ਤਿੰਨ ਟੁਕੜਿਆਂ ਨਾਲ ਇਸ ਯੂਨੀਵਰਸਿਟੀ ਦੇ ਵੀ ਟੁਕੜੇ ਹੋ ਗਏ। ਇਸ ਯੂਨੀਵਰਸਿਟੀ ਵਿੱਚ ਹਰਿਆਣੇ ਤੇ ਹਿਮਾਚਲ ਦੀ ਹਿੱਸੇਦਾਰੀ ਆ ਗਈ, ਜਿਹਦੇ ਕਰਕੇ ਕੇਂਦਰ ਸਰਕਾਰ ਨੇ ਇਹਨੂੰ ਆਪਣੇ ਹੱਥਾਂ ਵਿੱਚ ਲੈ ਲਿਆ। ਜੇ ਆਪਾਂ ਗੱਲ ਕਰੀਏ ਕਿ ਸੈਨੇਟ ਭੰਗ ਹੋਣ ਦੇ ਨੁਕਸਾਨ ਕੀ ਆ ਜਾਂ ਕੇਂਦਰ ਸਰਕਾਰ ਸੈਨੇਟ ਕਿਉਂ ਭੰਗ ਕਰਨਾ ਚਾਹੁੰਦੀ ਆ, ਤਾਂ ਕੇਂਦਰ ਸਰਕਾਰ ਦੇ ਵਾਈਸ ਚਾਂਸਲਰ ਵੱਲੋਂ ਲਏ ਗਏ ਫੈਸਲਿਆਂ ਨੂੰ ਸੈਨੇਟ ਰੱਦ ਕਰਨ ਦਾ ਅਧਿਕਾਰ ਰੱਖਦੀ ਆ ਤੇ ਕਈ ਫੈਸਲੇ ਸੈਨੇਟ ਨੇ ਰੱਦ ਕੀਤੇ ਵੀ ਆ। ਸੈਨੇਟ ਦੀ ਇਸ ਤਰ੍ਹਾਂ ਦੀ ਕਾਰਗੁਜ਼ਾਰੀ ਕਰਕੇ ਕੇਂਦਰ ਨੂੰ ਪਰੇਸ਼ਾਨੀ ਆਉਂਦੀ ਸੀ। ਕਈ ਤਰ੍ਹਾਂ ਦੀਆਂ ਨੀਤੀਆਂ ਜਿਹੜੀਆਂ ਉਹ ਲਾਗੂ ਕਰਨਾ ਚਾਹੁੰਦਾ ਸੀ, ਜਿਵੇਂ ਕਿ ਵਾਈਸ ਚਾਂਸਲਰ ਯਾਨੀ ਕਿ ਵੀਸੀ ਵੱਲੋਂ ਫੀਸਾਂ ਵਧਾਉਣ ਦੀ ਕਈ ਵਾਰ ਕੋਸ਼ਿਸ਼ ਕੀਤੀ ਗਈ, ਪਰ ਸੈਨੇਟ ਵਿੱਚੋਂ ਉਹ ਪਾਸ ਹੀ ਨਹੀਂ ਸੀ ਹੁੰਦੀ, ਜਿਹਦੇ ਕਰਕੇ ਅੱਕੇ ਕੇਂਦਰ ਨੇ ਸੈਨੇਟ ਹੀ ਭੰਗ ਕਰ ਦਿੱਤੀ। ਮੁੱਕਦੀ ਗੱਲ ਕਿ ਸਰਕਾਰ ਦੀਆਂ ਮਨ ਮਰਜ਼ੀਆਂ ਦੇ ਰਾਹ ਦੀ ਰੁਕਾਵਟ ਸੀ ਸੈਨੇਟ, ਤੇ ਉਹ ਬੜੇ ਸਮੇਂ ਤੋਂ ਇਹਨੂੰ ਭੰਗ ਕਰਨ ਦੀ ਕੋਸ਼ਿਸ਼ ਕਰਦੀ ਪਈ ਸੀ। ਕਾਫੀ ਸਮੇਂ ਤੋਂ ਸੈਨੇਟ ਦੀਆਂ ਚੋਣਾਂ ਹੀ ਨਹੀਂ ਕਰਵਾਈਆਂ ਜਾ ਰਹੀਆਂ ਸੀ। ਚੋਣਾਂ ਨਾ ਕਰਾਉਣ ਦਾ ਮਤਲਬ ਕੀ ਆ? ਉਦਾਹਰਨ ਦੇ ਤੌਰ ਤੇ ਜਿਵੇਂ ਪੰਜਾਬ ਵਿੱਚ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਮੰਨ ਲਓ ਕਿ ਲੋਕ ਇਸ ਪਾਰਟੀ ਤੋਂ ਅੱਕ ਗਏ, ਤਾਂ ਉਹਨਾਂ ਨੂੰ ਪਤਾ ਕਿ 5 ਸਾਲਾਂ ਬਾਅਦ ਚੋਣਾਂ ਹੋਣਗੀਆਂ ਤੇ ਅਸੀਂ ਇਹਨਾਂ ਨੂੰ ਪਲਟ ਦੇਵਾਂਗੇ। ਪਰ ਜੇ ਚੋਣਾਂ ਹੋਣ ਹੀ ਨਾ, ਤਾਂ ਫਿਰ ਤੁਸੀਂ ਸੋਚੋ ਕਿ ਰਾਜ ਕਰਨ ਵਾਲੀ ਧਿਰ ਕਿਹੋ ਜਿਹਾ ਵਿਵਹਾਰ ਕਰੂਗੀ। ਜੋ ਚਿੱਤ ਆਊਗਾ ਉਹੀ ਕਰੂਗੀ, ਭਾਵੇਂ ਅਕਾਲੀ ਦਲ ਹੋਵੇ, ਭਾਵੇਂ ਕਾਂਗਰਸ ਹੋਵੇ, ਭਾਵੇਂ ਕੋਈ ਵੀ XYZ party ਹੋਵੇ। ਇੱਕ ਉਦਾਹਰਣ ਆ, ਸਾਡਾ ਕਿਸੇ ਪਾਰਟੀ ਨਾਲ ਕੋਈ ਸਰੋਕਾਰ ਜਾਂ ਲਾਗ ਲਗਾ ਨਹੀਂ ਆ। ਇਸੇ ਤਰੀਕੇ ਨਾਲ ਜੇ ਸੈਨੇਟ ਦੀਆਂ ਚੋਣਾਂ ਯੂਨੀਵਰਸਿਟੀ ਵਿੱਚ ਨਾ ਹੋਣਗੀਆਂ, ਤਾਂ ਜਿਹੜੀ ਧਿਰ ਦਾ ਗਲਬਾ ਉੱਥੇ, ਉਹ ਜਿਉਂ ਦਾ ਤਿਉਂ ਹੀ ਪਿਆ ਰਹੂਗਾ।
ਬੇਸ਼ੱਕ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਸੈਨੇਟ ਭੰਗ ਕਰਨ ਦਾ, ਉਹ ਵਾਪਸ ਲੈ ਲਿਆ, ਪਰ ਵਿਦਿਆਰਥੀ ਕਹਿ ਰਹੇ ਕਿ ਚੋਣਾਂ ਕਰਵਾਓ, ਚੋਣਾਂ ਦਾ ਐਲਾਨ ਕਰੋ, ਜਿਹੜਾ ਕਿ ਸਰਕਾਰ ਨਹੀਂ ਕਰਦੀ ਪਈ। ਇਹਦੇ ਤੋਂ ਸਰਕਾਰ ਦੀ ਨੀਤੀ ਸਪਸ਼ਟ ਹੁੰਦੀ ਆ ਕਿ ਉਹ ਚੋਣਾਂ ਕਰਵਾਉਣਾ ਹੀ ਨਹੀਂ ਚਾਹੁੰਦੀ। ਬਿਲਕੁਲ ਸ਼੍ਰੋਮਣੀ ਕਮੇਟੀ ਵਾਂਗੂ, ਜਿਹਦੀਆਂ 2011 ਤੋਂ ਬਾਅਦ ਚੋਣਾਂ ਹੋਈਆਂ ਹੀ ਨਹੀਂ, ਕਿਉਂਕਿ ਜਿਹੜੀ ਧਿਰ ਦਾ ਉੱਥੇ ਗਲਬਾ, ਸਰਕਾਰ ਉਹਨੂੰ ਜਿਉਂ ਦਾ ਤਿਉਂ ਬਰਕਰਾਰ ਰੱਖਣਾ ਚਾਹੁੰਦੀ ਆ। ਤੇ ਇਸ ਚੀਜ਼ ਦਾ ਸਾਨੂੰ ਨੁਕਸਾਨ ਕੀ ਹੋਇਆ, ਇਹ ਆਪਾਂ ਸਾਰਿਆਂ ਨੂੰ ਪਤਾ ਹੀ ਆ। ਜਿਹੜੀਆਂ ਚੋਣਾਂ 5 ਸਾਲਾਂ ਬਾਅਦ ਮੁਕੱਰਰ ਹੁੰਦੀਆਂ ਸੀ, ਉਹ 15-16 ਸਾਲਾਂ ਬਾਅਦ ਵੀ ਨਹੀਂ ਕਰਵਾਈਆਂ ਜਾ ਰਹੀਆਂ। ਬੇਸ਼ੱਕ ਇੱਥੇ ਕਈ ਪਾਰਟੀਆਂ, ਕਈ ਸਰਕਾਰਾਂ ਬਦਲ ਚੁੱਕੀਆਂ। 2014 ਵਿੱਚ ਮੋਦੀ ਸਰਕਾਰ ਆਉਣ ਤੋਂ ਬਾਅਦ ਇੱਕ ਵਾਰ ਵੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਕਰਵਾਈਆਂ ਗਈਆਂ। ਹਰ ਵਾਰ ਸਿੱਖ ਰੌਲਾ ਰੂਲਾ ਪਾ ਕੇ ਹਟ ਜਾਂਦੇ ਆ, ਪਰ ਯੂਨੀਵਰਸਿਟੀ ਦਾ ਜਿਹੜਾ ਰੌਲਾ ਬਹੁਤ ਵੱਡੇ ਪੱਧਰ ਤੇ ਪੈ ਚੁੱਕਾ।
ਬਾਂਹ ਛੱਡਣੀ, ਬਾਂਹ ਛੱਡ, ਬਾਂਹ ਛੱਡਣੀ, ਫਿਰ ਜੇ ਮੇਰੇ ਤੇ ਪੈ ਗਈ, ਆਪਣਾ ਹਿਸਾਬ ਲਾ ਲਈਂ।
क्या हिसाब ਲਾ?
ਬਾਂਹ ਛੱਡ।
एक बार आ।
ਬਾਂਹ ਛੱਡਣੀ।
मैडम, भेज देंगे।
ਬਾਂਹ ਛੱਡਣੀ।
छोड़ दो मैडम।
ਬਾਂਹ ਛੱਡ।
बाल छोड़ दो।
ਛੱਡ। ਬਾਂਹ ਛੱਡ।
सुनो, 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 मेरी बात रिक्वेस्ट है आपसे, सुनो, एक बार चेक करवा लो आप, उसके बाद आपको
ਬਾਂਹ ਛੱਡਣੀ। चेक करवा लिया, फिर भी ये भी मेन ही है।
Please, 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 gate खुलवा देंगे।
फिर जाना मैं।
आएगी तभी तो खुलेगा ना
गेट। गेट खोल।
हाँ, खुलवा देंगे, खुलवा देंगे।
गेट खोल, खोल, मैं चला।
आ जाओ, चलो, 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 प्लीज, प्लीज, आ जाओ। आपकी एंट्री कोई नहीं, नहीं।
अब जे रोका तो फिर देख लेना। ਹੱਥ ਛੱਡ। ਆ ਫੜੋ।
चंडीगढ़ पुलिस ਦਾ ਧੱਕਾ ਹੈ।
ਮੇਰਾ ਬੈਗ ਛੱਡ।
ਆਹ ਦੇਖੋ, ਦੇਖੋ, ਵਿਦਿਆਰਥੀਆਂ ਨੂੰ
ਬਾਂਹ ਛੱਡ।
भेज दूंगी। अरे यार, भेज दूंगी तेरे को अंदर।
मैडम, भेज देंगे आपको, 2 मिनट भेज देंगे, आप टेंशन मत लो, हम आपको अंदर भेजेंगे।
भेज देंगे यार, पूछ।
फिर भी भेजना है।
भेजेंगे।
फिर भी भेजना है।
भेजेंगे, बिल्कुल भेजेंगे।
भेजो।
लेकिन एक बार
ਬਾਂਹ ਛੱਡ। ਬਾਂਹ ਛੱਡਣੀ।
बाल नहीं पकड़ रखी।
ਬਾਂਹ ਛੱਡ, ਬਾਂਹ ਛੱਡਣੀ, ਫਿਰ ਜੇ ਮੇਰੇ ਤੇ ਪੈ ਗਈ, ਆਪਣਾ ਹਿਸਾਬ ਲਾ ਲਈਂ।
क्या हिसाब ਲਾ?
ਬਾਂਹ ਛੱਡ।
एक बार आ।
ਬਾਂਹ ਛੱਡਣੀ।
मैडम, भेज देंगे।
ਬਾਂਹ ਛੱਡਣੀ।
छोड़ दो मैडम।
ਬਾਂਹ ਛੱਡ।
बाल छोड़ दो।
ਛੱਡ। ਬਾਂਹ ਛੱਡ।
सुनो, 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 मेरी बात रिक्वेस्ट है आपसे, सुनो, एक बार चेक करवा लो आप, उसके बाद आपको
ਬਾਂਹ ਛੱਡਣੀ। चेक करवा लिया, फिर भी ये भी मेन ही है।
Please, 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 gate खुलवा देंगे।
फिर जाना मैं।
आएगी तभी तो खुलेगा ना
गेट। गेट खोल।
हाँ, खुलवा देंगे, खुलवा देंगे।
गेट खोल, खोल, मैं चला।
आ जाओ, चलो, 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 प्लीज, प्लीज, आ जाओ। आपकी एंट्री कोई नहीं, नहीं।
अब जे रोका तो फिर देख लेना।
ਅੱਜ ਦੀਆਂ ਜੋ ਖਬਰਾਂ ਆ ਰਹੀਆਂ ਉੱਥੋਂ ਕਿ ਪੁਲਿਸ ਨੇ ਵਿਦਿਆਰਥੀਆਂ ਤੇ ਲਾਠੀ ਚਾਰਜ ਵੀ ਕੀਤਾ ਤੇ ਵਿਦਿਆਰਥੀ ਜ਼ਖਮੀ ਵੀ ਹੋਏ ਆ।
ਪਰ ਫਿਰ ਵੀ ਵਿਦਿਆਰਥੀ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਅੜੇ ਹੋਏ ਆ।
ਗੇਟ ਨੰਬਰ 1 ਖੋਲ੍ਹ ਦਿੱਤਾ ਗਿਆ ਵਿਦਿਆਰਥੀਆਂ ਵੱਲੋਂ।
ਪਰਮਾਤਮਾ ਮਿਹਰ ਕਰੇ ਕਿ ਵਿਦਿਆਰਥੀ ਤੇ ਪੰਜਾਬ ਦੇ ਲੋਕ ਆਪਣੇ ਇਰਾਦਿਆਂ ਤੇ ਆਪਣੇ ਮਨਸੂਬਿਆਂ ਵਿੱਚ ਕਾਮਯਾਬ ਹੋਣ। ਇਸ ਜ਼ੁਲਮੀ ਹਨੇਰੀ ਨੂੰ, ਇਸ ਧੱਕੇਸ਼ਾਹੀ ਨੂੰ, ਇਸ ਡਿਕਟੇਟਰਸ਼ਿਪ ਨੂੰ ਜੇ ਕਿਸੇ ਨੇ ਚੁਣੌਤੀ ਦਿੱਤੀ ਆ ਤਾਂ ਪੰਜਾਬ ਨੇ। ਭਾਵੇਂ 2020 ਵਾਲਾ ਕਿਸਾਨੀ ਧਰਨਾ ਲੈ ਲਓ ਜਾਂ 1975 ਵਾਲੀ ਐਮਰਜੈਂਸੀ।
ਵੀਰੇ, ਕੁੱਟਿਆ ਗਿਆ, ਹੱਥ ਚੱਕਿਆ ਗਿਆ।
ਕਰ ਰਹੇ ਸੀ। ਇਹ ਖਿੜਕੀ ਕਿਹਨੇ ਬੰਦ ਕੀਤੀ ਸੀ? ਖਿੜਕੀ ਕਿਹਨੇ ਬੰਦ ਕੀਤੀ ਸੀ? ਮੇਰਾ ਹੱਥ ਆਇਆ ਵਿੱਚ। ਤੁਸੀਂ ਜ਼ਬਰਦਸਤੀ ਕਰੋਗੇ? ਖਿੜਕੀ ਕਿਹਨੇ ਬੰਦ ਕੀਤੀ ਹੈ? ਗੁੰਡਾਗਰਦੀ। ਕਿਹੜੇ ਨੇ ਬੰਦ ਕੀਤੀ ਸੀ ਖਿੜਕੀ?
कोई बात नहीं, हो जाता है।
ਮੇਰਾ ਹੱਥ ਵਿੱਚ ਆਇਆ, ਇਦਾਂ ਜ਼ਬਰਦਸਤੀ ਮੇਰਾ ਫਿਰ ਤੁਸੀਂ ਮੇਰਾ ਮਾਈਕ ਟੁੱਟਿਆ, ਕੌਣ?
ये देखो मेरा ਮੇਰਾ ਵੀ ਵਿੱਚ ਹੀ ਥਾ।
ਇਹ ਜ਼ਬਰਦਸਤੀ ਚੱਲਦੀ ਇਹਨਾਂ ਦੀ। ਉਹ ਨੌਜਵਾਨਾਂ ਨੂੰ ਇਸ ਬੱਸ 'ਚ ਚੜ੍ਹਾ ਕੇ ਲੈ ਕੇ ਗਏ ਆ, ਇਸ ਬੱਸ 'ਚ ਚੜ੍ਹਾ ਕੇ ਲੈ ਕੇ ਗਏ ਇਹਨਾਂ ਨੌਜਵਾਨਾਂ ਨੂੰ।
ਜੇ ਧੱਕੇਸ਼ਾਹੀ ਦੇ ਵਿਰੁੱਧ ਕੋਈ ਖੜਿਆ ਤਾਂ ਉਹ ਪੰਜਾਬ ਆ, ਤੇ ਪੰਜਾਬ ਨੇ ਹੁਣ ਇੱਕ ਵਾਰ ਫੇਰ ਮੋਰਚਾ ਸੰਭਾਲਿਆ। ਆਓ ਆਪਾਂ ਸਾਰੇ ਰਲ ਕੇ ਤਨੋਂ ਮਨੋਂ ਧਨੋਂ ਇਹਨਾਂ ਜਾਗਦੀ ਜ਼ਮੀਰ ਵਾਲੇ ਬੱਚਿਆਂ ਦਾ ਸਾਥ ਦਈਏ, ਜਿਹੜੇ ਆਪਣੇ ਹੱਕ ਲੈਣ ਲਈ ਉੱਥੇ ਲੜਦੇ ਪਏ ਆ।